ਗੁਰਦਾਸਪੁਰ ਅੰਦਰ ਆਯੁਰਵੈਦਿਕ ਤਰੀਕੇ ਨਾਲ ਪੁਰਾਣੀ ਤੋਂ ਪੁਰਾਣੀ ਬਿਮਾਰੀ ਦਾ ਇਲਾਜ ਕਰਨ ਦੇ ਲਈ ਜੀ.ਐਸ ਮੈਮੋਰੀਅਲ ਆਯੁਰਵੇਦਾ ਅਤੇ ਪੰਚਕਰਮਾ ਹਸਪਤਾਲ ਵਰਦਾਨ ਸਾਬਤ ਹੋ ਰਿਹਾ ਹੈ, ਜਿਸ ਵਿੱਚ ਮਾਹਿਰ ਡਾਕਟਰ ਪ੍ਰਿਤਪਾਲ ਸਿੰਘ ਮਰੀਜ਼ਾਂ ਦੀ ਜਾਂਚ ਕਰਦੇ ਹਨ। ਅੱਜ ਸ਼ਹਿਰ ਵਾਸੀਆਂ ਨੂੰ ਸਿਹਤ ਸਹੂਲਤਾਂ ਦੇਣ ਦੇ ਲਈ ਇੱਕ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਚਮੜੀ ਦੇ ਰੋਗ, ਸ਼ੂਗਰ, ਥਾਇਰਾਇਡ, ਰਸੌਲੀਆਂ, ਪੁਰਾਣੀ ਖਾਂਸੀ, ਜ਼ੁਕਾਮ, ਛਿੱਕਾਂ ਦਾ ਬਾਰ-ਬਾਰ ਆਉਣਾ, ਸਿਰ ਦਰਦ ਅਤੇ ਪੇਟ ਦੇ ਰੋਗਾਂ ਦੀ ਮੁਫਤ ਵਿੱਚ ਜਾਂਚ ਕੀਤੀ ਗਈ। ਇਸ ਕੈਂਪ ਵਿੱਚ ਹੱਡੀਆਂ ਦਾ ਮੁਫਤ ਬੀ ਐਮ ਡੀ ਟੈਸਟ ਕੀਤਾ ਗਿਆ ਅਤੇ ਸ਼ੁੱਧ ਆਯੁਰਵੈਦਿਕ ਦਵਾਈਆਂ ਤੇ ਵੀ ਭਾਰੀ ਛੋਟ ਦਿੱਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਇਹ ਜੀ.ਐਸ ਮੈਮੋਰੀਅਲ ਆਯੁਰਵੇਦਾ ਸੈਂਟਰ ਸਿਵਲ ਹਸਪੀਟਲ ਗੁਰਦਾਸਪੁਰ ਨੇੜੇ ਸਥਿਤ ਹੈ ਅਤੇ ਉਹਨਾਂ ਦੇ ਨਾਲ ਅਠੱਤਰ ਜ਼ੀਰੋ ਉਣਾਹਠ ਪੰਜ ਹਜ਼ਾਰ ਦੋ ਤੇ ਸੰਪਰਕ ਕੀਤਾ ਜਾ ਸਕਦਾ ਹੈ। ਉਹਨਾਂ ਦੱਸਿਆ ਕਿ ਜੋੜਾਂ ਦੇ ਦਰਦ, ਗਠੀਆ, ਸਰਵਾਈਕਲ, ਪਿੱਠ ਦੇ ਦਰਦ ਦਾ ਇਲਾਜ ਬਿਲਕੁਲ ਆਯੁਰਵੈਦਿਕ ਚਰਮ ਚਿਕਿਤਸਾ ਰਾਹੀਂ ਕੀਤਾ ਜਾਂਦਾ ਹੈ।
ਸੋ ਮੇਰਾ ਨਾਮ ਪਹਿਲਾਂ ਡਾਕਟਰ ਪ੍ਰਿਤਪਾਲ ਸਿੰਘ, ਬੀਐਮਐਸ ਹੋਲਡਿੰਗ ਹੈ। ਸੋ ਮੈਂ ਜੀਐਸ ਮੈਮੋਰੀਅਲ ਆਯੁਰਵੇਦਾ ਤੇ ਪੰਚਕਰਮਾ ਹਸਪੀਟਲ ਜੋ ਗੁਰਦਾਸਪੁਰ ਹੈ, ਉਸ ਤੋਂ ਆਪਾਂ ਗੱਲ ਕਰ ਰਹੇ ਹਾਂ। ਸੋ ਅੱਜ ਦਾ ਜੋ ਮੇਨ ਆਪਣਾ ਮਕਸਦ ਸੀਗਾ, ਉਹ ਆਪਣਾ ਆਯੁਰਵੈਦਿਕ ਚੈੱਕਅਪ ਐਂਡ ਮਰਮ ਚਿਕਿਤਸਾ ਕੈਂਪ ਸੀਗਾ, ਪਲੱਸ ਆਪਣਾ ਜਿਹੜਾ ਬੀਐਮਡੀ ਕੈਂਪ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਟੈਸਟਿੰਗ ਇੱਥੇ ਅੱਜ ਕੀਤੀ ਜਾ ਰਹੀ ਹੈ। ਸੋ ਆਯੁਰਵੈਦਿਕ ਦੇ ਅਕੋਰਡਿੰਗਲੀ ਅੱਜ ਹਰ ਇੱਕ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਆ ਆਪਾਂ ਦੇਖ ਰਹੇ ਹਾਂ ਇੱਥੇ। ਸੋ ਮੋਸਟਲੀ ਜੋ ਪੇਸ਼ੈਂਟ ਹੈ, ਜਿਵੇਂ ਆਪਣਾ ਬੀਐਮਡੀ ਦਾ ਸੀਗਾ, ਹੱਡੀਆਂ ਦੀ ਡੈਂਸਿਟੀ ਦਾ ਟੈਸਟ ਜਿਹੜਾ ਹੁੰਦਾ ਹੈ, ਉਸ ਦੇ ਰਿਗਾਰਡਿੰਗ ਸਾਡਾ ਇਹ ਅੱਜ ਦਾ ਕੈਂਪ ਸੀਗਾ। ਸੋ ਜ਼ਿਆਦਾ ਜੋ ਪੇਸ਼ੈਂਟਸ ਹੈ, ਉਹ ਮੋਸਟਲੀ ਹੱਡੀਆਂ ਦੀ ਪ੍ਰੋਬਲਮ, ਜਿਵੇਂ ਸਰਵਾਈਕਲ, ਗਠੀਆ ਜਾਂ ਆਪਣਾ ਕਿਸੇ ਵੀ ਤਰ੍ਹਾਂ ਦੀ ਜੋੜਾਂ ਦੀ ਕਿਸੇ ਨੂੰ ਅਗਰ ਕੋਈ ਮੁਸ਼ਕਲ ਆਉਂਦੀ ਹੈ, ਤਾਂ ਉਸ ਦਾ ਜਿਹੜਾ ਆ ਪਿਓਰ ਆਯੁਰਵੈਦਿਕ ਦਵਾਈਆਂ ਦੇ ਨਾਲ ਤੇ ਜਿਹੜੀ ਆਪਣੀ ਮਰਮ ਥੈਰੇਪੀ ਹੈ, ਜਿਹੜੀ ਕੇਰਲਾ ਦੀ ਇੱਕ ਮਸ਼ਹੂਰ ਹੈ, ਕੇਰਲਾ 'ਚ ਤਾਂ ਇਹ ਬਹੁਤ ਫੇਮਸ ਹੈ, ਬਟ ਆਪਣੇ ਇੱਧਰ ਜੋ ਹੈ ਅਜੇ ਇਸ ਚੀਜ਼ ਦਾ ਇੰਨਾ ਨੌਲੇਜ ਨਹੀਂ ਹੈ ਲੋਕਾਂ ਨੂੰ, ਉਸ ਦੇ ਨਾਲ ਜਿਹੜਾ ਟਰੀਟਮੈਂਟ ਕੀਤਾ ਜਾ ਰਿਹਾ। ਸੋ ਹੋਰ ਵੀ ਆਪਣਾ ਜਿਹੜਾ ਹੈ ਸ਼ੁੱਧ ਆਯੁਰਵੈਦਿਕ ਦਵਾਈਆਂ ਦੇ ਨਾਲ ਹੈ। ਆਪਣੇ ਜੋ ਅੱਜ ਦਾ ਇਹ ਕੈਂਪ ਹੈ, ਉਹ ਸਪਾਂਸਰ ਕੀਤਾ ਗਿਆ ਹੈ ਆਪਣੇ ਆਇਰ ਆਰਿਆ ਵੈਦਿਆਸਾਲਾ ਕੋਟਾਕਲ, ਜਿਹੜੀ ਕਿ ਕੇਰਲਾ ਦੀ ਰਿਨਾਊਨ ਫਰਮ ਹੈ, ਚੈਰੀਟੇਬਲ ਜੋ ਇਹਨਾਂ ਦੀ ਮੈਡੀਸਿਨਸ ਰੇਟ ਤੇ ਹੁੰਦੀਆਂ ਨੇ। ਸੋ ਠੀਕ ਹੈ, ਚੱਲ ਰਿਹਾ, ਮਾਰਨਿੰਗ ਦਸ ਤੋਂ ਦੋ ਤੱਕ ਦਾ ਸਾਡਾ ਅੱਜ ਦਾ ਟਾਈਮ ਹੈ, ਸੋ ਕੰਟੀਨਿਊਟੀ ਜਾਰੀ ਹੈ ਜੀ। ਮਰਮਾ ਥੈਰੇਪੀ ਜੋ ਐਕਚੁਅਲ ਆਪਾਂ ਅਗਰ ਦੇਖੀਏ ਤਾਂ ਇੱਕ ਤਰ੍ਹਾਂ ਦਾ ਸਮਵਟ ਲਾਈਕ ਅਕੂਪ੍ਰੈਸ਼ਰ ਦੀ ਤਰ੍ਹਾਂ ਇਹ ਹੁੰਦੀ ਹੈ, ਬਟ ਇਹਦੇ 'ਚ ਕੁਛ ਆਪਾਂ ਔਰਾ ਰਿਲੇਟਡ ਜਿਹੜੀਆਂ ਚੀਜ਼ਾਂ ਨੇ ਉਹ ਇਨਵੋਲਵਡ ਹੁੰਦੀਆਂ ਨੇ। ਮਰਮ ਜਿਹਨੂੰ ਆਪਾਂ ਕੀ ਸਰੀਰ ਦੇ ਬੋਡੀ ਦੇ ਵਾਈਟਲ ਪਾਰਟਸ ਕਹਿ ਦਿੰਦੇ ਆ, ਜਿਵੇਂ ਕਿ ਕੁਛ ਬੋਡੀ ਦੇ ਪੁਆਇੰਟਸ ਹੁੰਦੇ ਆ ਜਿਹੜੇ ਕਿ ਸਪੈਸੀਫਿਕ ਬੋਡੀ ਦੇ ਕਿਸੇ ਨਾ ਕਿਸੇ ਸਿਸਟਮ ਦੇ ਨਾਲ ਜੁੜੇ ਹੁੰਦੇ ਨੇ।
ਸੋ ਉਹਨਾਂ ਨੂੰ ਜਿਹੜਾ ਹੈ ਆਪਾਂ ਬੋਡੀ ਦੀ ਸੈਲਫ ਹੀਲਿੰਗ ਤਕਨੀਕ ਦੇ ਨਾਲ ਜਿਹੜਾ ਆ ਰੀਵਿਟਲਾਈਜ਼ ਕਰਦੇ ਆ ਥਰੂ ਮਰਮਾ ਥੈਰੇਪੀ। ਸੋ ਇਸ ਚੀਜ਼ ਦਾ ਜੋ ਬੈਨੀਫਿਟ ਹੈ, ਮੋਸਟਲੀ ਆਪਣੇ ਮਸਕੂਲੋਸਕੈਲਟਨ ਡਿਸਆਰਡਰਸ ਦੇ ਵਿੱਚ ਹੋ ਜਾਂਦਾ ਹੈ, ਪਲੱਸ ਆਪਣੇ ਮੈਂਟਲ ਇਸ਼ੂਜ਼ ਦੇ ਰਿਗਾਰਡਿੰਗ, ਜਿਹੜਾ ਮਾਨਸਿਕ ਬਿਮਾਰੀਆਂ ਨੇ, ਉਹਨਾਂ ਦੇ ਵਿੱਚ ਇਹਦਾ ਜਿਹੜਾ ਆ ਬਹੁਤ ਵਧੀਆ ਆਪਾਂ ਨੂੰ ਨਤੀਜਾ ਦੇਖਣ ਨੂੰ ਮਿਲਦਾ। ਇਹਦੇ ਵਾਸਤੇ ਆਪਣਾ ਮਰਮਾ ਥੈਰੇਪੀ, ਜਿਵੇਂ ਆਪਣੇ ਸਿਰ ਦੇ ਜਾਂ ਮਰਮ ਹੁੰਦੇ ਆ, ਉਸ ਚੀਜ਼ ਨੂੰ ਆਪਾਂ ਪ੍ਰੈਫਰ ਕਰਦੇ ਹਾਂ। ਬਾਕੀ ਜੋ ਹੈ ਆਪਣੇ ਉਸ ਤੋਂ ਇਲਾਵਾ ਪੰਚਕਰਮਾ ਦੇ ਵਿੱਚ ਆਪਣਾ ਸ਼ਿਰੋਧਾਰਾ ਹੈ, ਹਨਾ, ਔਰ ਥੋੜ੍ਹਾ ਜਿਹਾ ਬੋਡੀ ਨੂੰ, ਸਿਸਟਮ ਨੂੰ ਸੈੱਟ ਕਰਨ ਵਾਸਤੇ ਆਪਾਂ ਨਾਲ ਦਵਾਈਆਂ ਜਿਹੜੀਆਂ ਨੇ ਉਹ ਚਾਲੂ ਕਰਦੇ ਹਾਂ। ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਤਰੀਕੇ ਦੇ ਨਾਲ, ਜਿਵੇਂ ਵੀ ਹਰ ਇੱਕ, ਕਿਉਂਕਿ ਹਰ ਇੱਕ ਮਰੀਜ਼ ਦੀ ਜਿਹੜੀ ਹੈ ਆਪਣੀ ਪ੍ਰਕਿਰਤੀ ਹੈ, ਸੋ ਦਵਾਈ ਨੂੰ ਵੀ ਜਿਹੜਾ ਹੈ ਉਹ ਮਰੀਜ਼ ਦੀ ਪ੍ਰਕਿਰਤੀ ਔਰ ਉਹਦੇ ਰੋਗ ਦੇ ਹਿਸਾਬ ਨਾਲ ਜਿਹੜਾ ਉਹ ਆਪਾਂ ਉਹਨੂੰ ਪ੍ਰਸਕ੍ਰਾਈਬ ਕਰਦੇ ਹਾਂ ਜਾਂ ਉਸੇ ਹਿਸਾਬ ਅਕੋਰਡਿੰਗਲੀ ਜਿਹੜਾ ਹੈ ਉਹਦਾ ਲਾਈਨ ਆਫ ਟਰੀਟਮੈਂਟ ਜਿਹੜਾ ਉਹ ਡਿਸਾਈਡ ਹੁੰਦਾ। ਜੇ ਮੈਂ ਕਹਾਂ ਕਿ ਇੱਕ ਹੀ ਦਵਾਈ ਮੈਂ ਦੋ ਸੇਮ ਮਰੀਜ਼ਾਂ ਨੂੰ ਦੇ ਦੇਵਾਂ, ਉਹ ਪੋਸੀਬਲ ਹੀ ਨਹੀਂ ਹੋ ਪਾਉਂਦਾ, ਕਿਉਂਕਿ ਆਯੁਰਵੇਦ ਦਾ ਇੱਕ ਸਿੱਧਾ ਔਰ ਸਾਦਾ ਸਿਧਾਂਤ ਹੈ, ਪ੍ਰਕਿਰਤੀ ਜਿਹੜੀ ਹੈ ਉਹ ਹਰ ਇੱਕ ਬੰਦੇ ਦੀ ਮੈਟਰ ਕਰਦੀ ਹੈ। ਹੁਣ ਇੱਕ ਚੀਜ਼ ਬੰਦੇ ਨੂੰ, ਇੱਕ ਬੰਦੇ ਨੂੰ ਤਾਂ ਠੀਕ ਕਰ ਰਹੀ ਹੈ, ਸੇਮ ਚੀਜ਼ ਜਿਹੜੀ ਹੈ ਦੂਸਰੇ ਬੰਦੇ ਨੂੰ ਖਰਾਬ ਕਰ ਰਹੀ ਹੈ। ਸੋ ਉਹ ਦੋਨੋਂ ਚੀਜ਼ਾਂ ਅਲੱਗ-ਅਲੱਗ ਆ ਜਾਂਦੀਆਂ।